ਹਰਿਆਣਾ ਦੇ ਨੂੰਹ ਦੰਗਿਆਂ ਨੂੰ ਭੜਕਾਉਣ ਦਾ ਮੁਲਜ਼ਮ ਅਤੇ ਖੁਦ ਨੂੰ ਗਊ ਰੱਖਿਅਕ ਦੱਸਣ ਵਾਲਾ bittu bajrangi Faridabad ਤੋਂ ਐਨਆਈਟੀ ਖੇਤਰ ਤੋਂ ਟਿਕਟ ਦੇ ਦਾਅਵੇਦਾਰ ਵਜੋਂ ਖੁਦ ਨੂੰ ਪੇਸ਼ ਕਰ ਰਿਹਾ ਹੈ। ਬੇਮਿਸਾਲ ਭਰੋਸੇ ਨਾਲ ਬਜਰੰਗੀ ਨੇ ਆਪਣੇ Faridabad ਦੇ ਸੰਸਦ ਮੈਂਬਰ krishanpalgurjar, ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਮੁੱਖ ਮੰਤਰੀ ਨਾਇਬ ਸਿੰਘ ਸੈਣੀ ਅਤੇ ਸਾਬਕਾ ਮੁੱਖ ਮੰਤਰੀ manoharlalkhattar ਦੇ ਪੋਸਟਰਾਂ ਨਾਲ ਭਾਜਪਾ ਵੱਲੋਂ ਬਤੌਰ ਉਮੀਦਵਾਰ ਐਲਾਨੇ ਜਾਣ ਦੀ ਮੰਗ ਕਰਦਿਆਂ ਜਨਸੰਪਰਕ ਯਾਤਰਾ ਦੀ ਸ਼ੁਰੂਆਤ ਵੀ ਕਰ ਦਿੱਤੀ ਹੈ। ਉਸ ਨੇ ਆਪਣੀ ਪਛਾਣ ਭਾਜਪਾ ਦੇ ਸੰਭਾਵੀ ਉਮੀਦਵਾਰ ਵਜੋਂ ਦਿੱਤੀ ਹੈ, ਭਾਵੇਂ ਇਹਨਾਂ ਵਿੱਚੋਂ ਕਿਸੇ ਵੀ ਆਗੂ ਨੇ ਉਸ ਨੂੰ ਸਰਪ੍ਰਸਤੀ ਦੇਣ ਦੀ ਤਸਦੀਕ ਨਹੀਂ ਕੀਤੀ ਹੈ। ਉਸ ਦਾ ਕਹਿਣਾ ਹੈ ਕਿ ਮੈਂ ਇੱਕ ਸਮਰਪਿਤ ਭਾਜਪਾ ਵਰਕਰ ਹਾਂ, ਮੈਨੂੰ ਸੌ ਫੀਸਦ ਯਕੀਨ ਹੈ ਕਿ ਉਹ ਮੈਨੂੰ ਟਿਕਟ ਦੇਣਗੇ, ਮੈਂ ਭਾਜਪਾ ਦੀ ਨੁਮਾਇੰਦਗੀ ਕਰਾਂਗਾ। ਬਜਰੰਗੀ ਨੇ ਕਿਹਾ ਕਿ ਜੇਕਰ ਪਾਰਟੀ ਉਸ ਨੂੰ ਟਿਕਟ ਦੇਣ ਤੋਂ ਇਨਕਾਰ ਕਰਦੀ ਹੈ ਤਾਂ ਕੀ ਹੋਵੇਗਾ? ਲੋਕ ਦੁਖੀ ਹੋਣਗੇ। ਜਦੋਂ ਵੀ ਕੋਈ ਨਾ ਕੋਈ ਚੁਣਿਆ ਜਾਂਦਾ ਹੈ, ਉਹ ਆਪਣੇ ਘਰਾਂ ਵਿੱਚ ਲੁਕ ਜਾਂਦੇ ਹਨ। ਮੈਂ ਇਲਾਕੇ ਦੇ ਵਿਕਾਸ ਲਈ ਕੰਮ ਕਰ ਰਿਹਾ ਹਾਂ ਅਤੇ ਲੋਕਾਂ ਦੇ ਹੱਕਾਂ ਲਈ ਲੜ ਰਿਹਾ ਹਾਂ। ਵਸਨੀਕ ਚਾਹੁੰਦੇ ਹਨ ਕਿ ਮੈਂ ਚੋਣ ਲੜਾਂ ਅਤੇ ਜੇਕਰ ਭਾਜਪਾ ਸਬਕਾ ਸਾਥ ਸਬਕਾ ਵਿਕਾਸ ਚਾਹੁੰਦੀ ਹੈ ਤਾਂ ਮੈਨੂੰ ਚੁਣਨਗੇ। ਬਜਰੰਗੀ ਦਾ ਕਹਿਣਾ ਹੈ ਕਿ ਨੂੰਹ ਦੰਗੇ ਨਿਆਂਇਕ ਜਾਂਚ ਦੇ ਅਧੀਨ ਹਨ, ਇਸ ਲਈ ਸਿਰਫ ਅਦਾਲਤ ਹੀ ਦੱਸੇਗੀ ਕਿ ਦੋਸ਼ੀ ਕੌਣ ਹੈ। ਮੈਂ ਉਹ ਹਾਂ ਜੋ ਮੈਂ ਹਾਂ ਅਤੇ ਇਸ ਇਲਾਕੇ ਦੇ ਲੋਕ ਮੇਰਾ ਸਤਿਕਾਰ ਕਰਦੇ ਹਨ। ਲੋਕ ਵਿਕਾਸ ਅਤੇ ਨਾਗਰਿਕ ਮੁਕਤੀ ਲਈ ਵੋਟ ਦੇਣਗੇ। ਸੋ bittu bajrangi ਉਹ ਸ਼ਖਸ ਹੈ ਜਿਸ ਦਾ ਨਾਂ ਨੂੰਹ ਦੰਗਿਆਂ ਦਰਮਿਆਨ ਆਇਆ ਸੀ ਅਤੇ ਉਸ ਤੇ ਦੰਗੇ ਭੜਕਾਉਣ ਦੇ ਦੋਸ਼ ਹਨ। ਉਹ ਹੁਣ ਬੀਜੇਪੀ ਵੱਲੋਂ ਚੋਣ ਲੜਨ ਦਾ ਦਾਅਵਾ ਠੋਕ ਰਿਹਾ ਹੈ।
ਸਾਡੇ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਕਰੋ।